ਜੀ ਪ੍ਰਿੰਟ ਆ ਗਏ ਮੇਰੇ ਕੋਲੇ, ਗਰਮ ਸੂਟ ਆ ਗਏ, ਗਰਮ ਸੂਟ ਆ ਗਏ, ਪ੍ਰਿੰਟ ਨਵੇਂ ਆ ਗਏ ਮੇਰੇ ਕੋਲੇ। ਬਹੁਤ ਸੋਹਣੇ ਪ੍ਰਿੰਟ ਆਏ ਆ, ਡਿਜੀਟਲ ਪ੍ਰਿੰਟ ਆਏ, ਐਚਡੀ ਪ੍ਰਿੰਟ ਆਏ, ਬਹੁਤ ਸੋਹਣੇ ਆਰਟੀਕਲ ਆਏ ਆ। ਵਿਦਆਊਟ ਦੁਪੱਟਾ ਮਾਲ ਆਇਆ ਹੈ, ਸਰਦੀ ਵਾਲਾ ਮਾਲ ਆਇਆ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਆ। ਰੇਟ ਆਏ ਆ ਬਹੁਤ ਘੱਟ, ਬਹੁਤ ਹੀ ਜੈਨੂਅਨ ਰੇਟਾਂ ਤੇ ਆਇਆ। ਦੋ ਸੌ ਅੱਸੀ ਰੁਪਏ ਦਾ ਸੂਟ, ਗਰਮ ਸੂਟ ਦੇਖੋ, ਦੋ ਸੌ ਅੱਸੀ ਰੁਪਏ ਦਾ, ਸਿਰਫ ਦੋ ਸੌ ਅੱਸੀ ਰੁਪਏ ਦਾ। ਇਹਨਾਂ 'ਚ ਡਿਜ਼ਾਈਨ ਬਹੁਤ ਆਏ ਆ ਮੇਰੇ ਕੋਲੇ, ਡਿਜ਼ਾਈਨ ਦਿਖਾਉਣ ਜਾ ਰਿਹਾ ਤੁਹਾਨੂੰ। ਆ ਲਓ ਜੀ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ। ਦੋ ਸੌ ਅੱਸੀ ਅੱਸੀ ਰੁਪਏ 'ਚ ਮੇਲਾ ਲੱਗ ਗਿਆ ਵੀਰੇ। ਗੋਠੀ ਵਾਲੇ ਰੇਟ ਕਰਤੇ ਅੱਧੇ, ਦੋ ਸੌ ਅੱਸੀ ਰੁਪਏ, ਦੋ ਸੌ ਅੱਸੀ ਰੁਪਏ ਵੀਰੇ, ਦੋ ਸੌ ਅੱਸੀ ਰੁਪਏ, ਸਿਰਫ ਦੋ ਸੌ ਅੱਸੀ ਰੁਪਏ, ਸਿਰਫ ਦੋ ਸੌ ਅੱਸੀ ਰੁਪਏ, ਦੋ ਸੌ ਅੱਸੀ ਅੱਸੀ, ਦੋ ਸੌ ਅੱਸੀ ਰੁਪਏ। ਬੋਟਮਾਂ ਆਣਗੀਆਂ, ਦੇਖੋ ਬੋਟਮ ਵੀ ਇਹਦੀ ਆਈ ਹੈ ਵੈਲਵਟ ਦੀ, ਵੈਲਵਟ ਦੀ ਬੋਟਮ ਆਈ ਹੈ, ਨਾਲ cotrise ਦੀ ਸ਼ਰਟ ਆਏਗੀ। ਦੋ ਸੌ ਅੱਸੀ ਰੁਪਏ ਚ ਮੈਚਿੰਗ ਸੂਟ ਆਏ ਹੈ ਵਿਦਆਊਟ ਦੁਪੱਟਾ, ਦੋ ਸੌ ਅੱਸੀ ਰੁਪਏ। ਏਡੇ ਸੋਹਣੇ ਪ੍ਰਿੰਟ ਆਏ ਆ, ਨਵੇਂ ਪ੍ਰਿੰਟ ਆਏ ਆ। ਉਦੋਂ ਅੱਗੇ ਦਿਖਾਉਣ ਜਾ ਰਿਹਾ ਤੁਹਾਨੂੰ ਮੈਂ ਵਿਦਆਊਟ ਦੁਪੱਟਾ ਪ੍ਰਿੰਟ ਆਏ ਆ ਮੇਰੇ ਕੋਲ, ਗਰਮ ਸੂਟ ਆ ਗਏ, ਬਹੁਤ ਸੋਹਣੇ ਪ੍ਰਿੰਟ ਆਏ ਆ, ਡਿਜੀਟਲ ਪ੍ਰਿੰਟ ਆਏ ਹੈਗੇ, ਨਾਲ ਸਲਵਾਰਾਂ ਆਣਗੀਆਂ ਹੈਗੀਆਂ ਲਾਈਨਿੰਗ ਵਾਲੀਆਂ, cotrise ਦੀਆਂ, ਬਹੁਤ ਸੋਹਣੇ ਸੁਨੀਲ ਦੀਆਂ ਸਲਵਾਰਾਂ ਆਣਗੀਆਂ ਮੇਰੇ ਕੋਲੇ। ਦੋ ਸੌ ਅੱਸੀ ਰੁਪਏ ਰੇਟ ਹੈ, ਬਹੁਤ ਘੱਟ ਰੇਟ ਲਾ ਤੇ ਗੋਠੀ ਵਾਲਿਆਂ ਨੇ ਆਫਰਾਂ ਲਾ ਰੱਖੀਆਂ ਨੇ, ਆਫਰਾਂ ਲਾ ਰੱਖੀਆਂ ਵੀਰੇ। ਆ ਦੇਖੋ, ਪਲੇਨ ਬਾਟਮ ਨਾਲ ਵੀ ਆਇਆ, ਵੈਲਵਟ ਦੀ ਸਲਵਾਰ ਆਈ ਹੈ, ਨਾਲ ਆਏਗੀ ਸ਼ਰਟ ਪ੍ਰਿੰਟਡ। ਦੋ ਸੌ ਅੱਸੀ ਰੁਪਏ, ਦੋ ਸੌ ਅੱਸੀ ਰੁਪਏ ਚ ਪ੍ਰਿੰਟ ਦੇਖੋ ਕਿੱਡੇ ਸੋਹਣੇ ਆਏ ਆ। ਹੋਰ ਵੀ ਪ੍ਰਿੰਟ ਬਹੁਤ ਆਏ ਆ ਜੀ। ਆ ਲਓ, ਆ ਸਾਰਾ ਨਵਾਂ ਮਾਲ ਆਇਆ ਮੇਰੇ ਕੋਲੇ। ਆਹ ਦੇਖੋ ਜੀ, ਮਾਲ ਦੀ ਕੋਈ ਕਮੀ ਨਹੀਂ, ਪ੍ਰਿੰਟਾਂ ਦੀ ਕੋਈ ਕਮੀ ਨਹੀਂ। ਆ ਸਾਰੇ ਡਿਜ਼ਾਈਨ ਦੋ ਸੌ ਅੱਸੀ ਰੁਪਏ ਚ ਆਏ ਆ ਵੀਰੇ, ਨਵੇਂ ਪ੍ਰਿੰਟ ਆਏ ਆ, ਨਵੇਂ ਡਿਜ਼ਾਈਨ ਆਏ ਆ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਆ। ਲਓ, ਮੈਚਿੰਗ ਦੇਖੋ ਕਿੱਡੀ ਸੋਹਣੀ ਆਈ ਹੈ, ਨਵੀਂ ਮੈਚਿੰਗ ਆਈ ਹੈ, ਬਿਲਕੁਲ ਨਵੇਂ ਕਲਰ ਚਾਰਟ ਆਏ ਆ। ਰੇਟ ਹੈ ਸਿਰਫ ਦੋ ਸੌ ਅੱਸੀ ਰੁਪਏ, ਦੋ ਸੌ ਅੱਸੀ ਰੁਪਏ ਚ ਅਲੱਗ-ਅਲੱਗ ਡਿਜ਼ਾਈਨ ਆਏ ਆ, ਬਹੁਤ ਸੋਹਣੇ ਆਏ ਆ ਡਿਜ਼ਾਈਨ ਜੀ। ਰੇਟ ਅੱਧੇ, ਰੇਟ ਬਹੁਤ ਘੱਟ ਬਾਜ਼ਾਰ ਨਾਲੋਂ, ਬਹੁਤ ਹੀ ਜੈਨੂਅਨ ਰੇਟਾਂ ਤੇ, ਬਹੁਤ ਹੀ ਨਾਰਮਲ ਪ੍ਰਾਈਸ ਤੇ ਦੋ ਸੌ ਅੱਸੀ ਰੁਪਏ, ਸਿਰਫ ਦੋ ਸੌ ਅੱਸੀ ਰੁਪਏ, ਦੋ ਸੌ ਅੱਸੀ ਅੱਸੀ ਚ ਏਡੇ ਸੋਹਣੇ ਪ੍ਰਿੰਟ ਆਏ ਆ। ਲਓ, ਆ ਲਓ ਜੀ, ਆ ਲਓ ਵੀਰੇ।
ਇਹ ਸਾਰੇ ਨੇ ਦੋ ਸੌ ਅੱਸੀ ਹੈ?
ਸਾਰੇ ਦੋ ਸੌ ਅੱਸੀ ਰੁਪਏ ਵੀਰੇ, ਸਾਰੇ ਦੋ ਸੌ ਅੱਸੀ ਰੁਪਏ, ਸਿਰਫ ਦੋ ਸੌ ਅੱਸੀ ਰੁਪਏ, ਦੋ ਸੌ ਅੱਸੀ ਰੁਪਏ, ਦੋ ਸੌ ਅੱਸੀ ਰੁਪਏ, ਦੋ ਸੌ ਅੱਸੀ ਰੁਪਏ। ਲਓ ਜੀ, ਢੇਰਾਂ ਦੇ ਢੇਰ ਲੱਗ ਚੁੱਕੇ ਨੇ ਦੋ ਸੌ ਅੱਸੀ ਰੁਪਏ ਦੇ। ਏਡੇ ਸੋਹਣੇ ਪ੍ਰਿੰਟ ਆਏ ਆ, ਏਡੇ ਵਧੀਆ ਪ੍ਰਿੰਟ ਆਏ ਆ। ਲਓ, ਏਡੇ ਸੋਹਣੇ ਪ੍ਰਿੰਟ ਆਏ ਆ, ਏਡੇ ਪਿਆਰੇ ਪ੍ਰਿੰਟ ਆਏ ਆ, ਨੋਣੇ ਪ੍ਰਿੰਟ ਆਏ ਆ, ਦੋ ਸੌ ਅੱਸੀ ਰੁਪਏ। ਇਹ ਆ ਗਏ ਆ ਪ੍ਰਿੰਟ ਮੇਰੇ ਕੋਲ ਗਰਮ ਚ ਆਹ ਇਹ ਆਏ ਆ, ਏਕੇ ਟੈਕਸ ਦੇ ਬ੍ਰਾਂਡ ਮਿਲਾਂ ਦੇ ਮਾਲ ਆਏ ਆ, ਚਾਰ ਸੌ ਅੱਸੀ ਰੇਟ ਆਊਗਾ। ਪ੍ਰਿੰਟ ਬਹੁਤ ਸੋਹਣੇ ਆਏ ਆ, ਆ ਸਾਰੇ ਪ੍ਰਿੰਟ ਨਵੇਂ ਆਏ ਆ, ਸਾਰੇ ਡਿਜ਼ਾਈਨ ਨਵੇਂ ਆਏ ਆ ਮੇਰੇ ਕੋਲ ਚਾਰ ਸੌ ਅੱਸੀ ਰੁਪਏ ਚ। ਵਿਦਆਊਟ ਦੁਪੱਟਾ ਮਾਲ ਆਊਗਾ, ਗਰਮ ਮਾਲ ਆਊਗਾ, ਸਰਦੀ ਪੈਣ ਵਾਲੀ ਹੈ ਜੀ। ਜ- ਜਲਦੀ ਤੋਂ ਜਲਦੀ ਆ ਜਾਓ। ਰੇਟ ਅੱਧੇ ਕਰਤੇ ਗੋਠੀ ਵਾਲਿਆਂ ਨੇ, ਦੋ ਚਾਰ ਸੌ ਅੱਸੀ ਰੁਪਏ, ਚਾਰ ਸੌ ਅੱਸੀ ਰੁਪਏ ਚ ਏਡੇ ਸੋਹਣੇ ਸੋਹਣੇ ਪ੍ਰਿੰਟ, ਨੋਣੇ ਨੋਣੇ ਪ੍ਰਿੰਟ, ਨਵੇਂ ਨਵੇਂ ਪ੍ਰਿੰਟ। ਲਓ ਜੀ, geometrical print, flower print, digital print, ਚਾਰ ਸੌ ਅੱਸੀ, ਚਾਰ ਸੌ ਅੱਸੀ, ਚਾਰ ਸੌ ਅੱਸੀ ਚ ਬਹੁਤ ਸੋਹਣੇ ਪ੍ਰਿੰਟ ਆਏ ਆ ਗੋਠੀ ਵਾਲਿਆਂ ਦੇ, ਗੋਠੀ ਵਾਲਿਆਂ ਦੇ ਵੀਰੇ ਚਾਰ ਸੌ ਅੱਸੀ ਰੁਪਏ ਚ। ਬਹੁਤ ਪੈਣੀ ਐਤਕੀ ਵੀਰੇ, ਤੇ ਜਲਦ ਤੋਂ ਜਲਦ ਪਹੁੰਚੋ ਗੋਠੀ ਵਾਲਿਆਂ ਦੇ, ਰੇਟ ਕਰਤੇ ਅੱਧੇ ਗੋਠੀ ਵਾਲਿਆਂ ਦੇ। ਜਲਦ ਤੋਂ ਜਲਦ ਆਜੋ ਗੋਠੀ ਵਰਲਡ ਵਾਈਜ਼, ਧੋਬੀ ਵਿਹਾਰ ਬਠਿੰਡਾ ਵਾਲਿਆਂ ਦੇ। ਧੰਨਵਾਦ।